ਕੱਲ ਬਠਿੰਡਾ ਦੇ ਵਿੱਚ ਇੱਕ ਨੌਜਵਾਨ ਲੜਕੀ ਦੀ ਲਾਸ਼ ਮਿਲੀ ਸੀ ਝਾੜੀਆਂ ਦੇ ਵਿੱਚ ਠੰਡੀ ਸੜਕ ਤੋਂ ਸੁੰਸਾਨ ਜਗ੍ਹਾ ਤੇ ਤੇ ਮੌਕੇ ਤੇ ਪੁਲਿਸ ਪਹੁੰਚੀ ਸੀ ਤੁਹਾਨੂੰ ਸਾਰੀ ਵੀਡੀਓ ਦਿਖਾਈ ਵੀ ਸੀ ਮੌਕੇ ਤੇ ਜਿਹੜਾ ਮਰਤਕ ਲੜਕੀ ਸੀ ਉਹਦਾ ਘਰ ਵਾਲਾ ਵੀ ਸੀਗਾ ਜਿਹੜਾ ਕਹਿ ਰਿਹਾ ਸੀਗਾ ਕਿ ਮੇਰੀ ਘਰਵਾਲੀ ਦੇ ਕਿਸੇ ਨਾਲ ਰਿਲੇਸ਼ਨ ਸੀ ਉਸੇ ਤੇ ਸ਼ੱਕ ਜ਼ਾਹਿਰ ਕਰ ਰਿਹਾ ਸੀ ਸ਼ੱਕ ਦੀ ਸੂਈ ਸਾਰਿਆਂ ਦੀ ਉਸੇ ਤੇ ਜਾ ਰਹੀ ਸੀ ਪੁਲਿਸ ਵੀ ਜਿਵੇਂ ਇਨਕੁਆਰੀ ਕਰਦੀ ਗਈ ਸਾਰੇ ਪਹਿਲੂਆਂ ਨਾਲ ਸਾਰੇ ਐਂਗਲ ਨਾਲ ਪੁਲਿਸ ਨੇ ਦੇਖਿਆ ਇਨਕੁਆਰੀ ਕੀਤੀ ਜਿਵੇਂ ਜਿਵੇਂ ਇਨਕੁਆਰੀ ਅੱਗੇ ਵਧੀ ਹੇਰਾਨ ਕਰਨ ਵਾਲਾ ਖੁਲਾਸਾ ਹੋਇਆ ਕਿ ਜਿਹੜਾ ਇਹ ਘਰ ਵਾਲਾ ਸੀ ਉਹਦਾ ਲੜਕੀ ਦਾ ਸਾਹਿਲ ਯਾਦਵ ਨਾਮ ਦਾ ਇਸੇ ਨੇ ਆਪਣੀ ਘਰਲੀ ਦਾ ਕਤਲ ਕੀਤਾ ਸੀਗਾ ਗਲਾ ਵੱਢ ਕੇ ਬੜੇ ਦਰਦਨਾਕ ਤਰੀਕੇ ਨਾਲ ਇਹ ਹੱਤਿਆ ਕੀਤੀ ਸੀ ਤਾਂ ਆਖਰਕਾਰ ਪੁਲਿਸ ਨੇ ਇੱਕ ਉਥੀ ਸੁਲਝਾ ਲਈ ਹੈ ਤੇ ਸਾਹਿਲ ਕੁਮਾਰ ਯਾਦਵ ਨੂੰ ਕਾਬੂ ਕਰ ਲਿਆ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਇਹਦੇ ਵਿੱਚ ਸਾਹਮਣੇ ਆਈ ਹੈ ਜਿਹੜਾ ਸਾਹਿਲ ਕੁਮਾਰ ਨੇ ਕਤਲ ਕਰਨ ਤੋਂ ਬਾਅਦ ਇਹ ਸਰਚ ਵੀ ਕੀਤਾ ਗਿਆ ਕਤਲ ਕਰਨ ਤੋਂ ਬਾਅਦ ਕਿਸ ਤਰ੍ਹਾਂ ਚੋ ਬਚਾ ਜਾ ਸਕਦਾ ਹੈ ਤੇ ਇਹਦਾ ਪਛਤਾਪ ਕਿਵੇਂ ਕੀਤਾ ਜਾ ਸਕਦਾ ਵੀ ਪਛਤਾਵਾ ਕਿਵੇਂ ਕੀਤਾ ਜਾ ਸਕਦਾ ਵੀ ਉਹ ਸਾਰੀ ਹਿਸਟਰੀ ਪੁਲਸ ਨੇ ਦੇਖੀ ਤਾਂ ਪੁਲਸ ਦੀ ਤਫਤੀਸ਼ ਨੂੰ ਵੀ ਨਵਾਂ ਮੋੜ ਲੱਗਿਆ ਤੇ ਆਖਰਕਾਰ ਉਹਨੂੰ ਕਾਬੂ ਕਰ ਲਿਆ ਤੁਹਾਨੂੰ ਐਸਐਸਪੀ ਮੈਡਮ ਤੋਂ ਸਾਰੀ ਡਿਟੇਲ ਕੇਸ ਦੀ ਓਕੇ ਕਰਾਜੀ ਸਟਾਰਟ ਹਾਂਜੀ ਕੱਲ ਜੀ ਕੱਲ ਦੁਪਹਿਰ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸਗੀ ਕਿ ਕਨਾਲ ਕਲੋਨੀ ਥਾਣੇ ਦੇ ਅੰਤਰਗਤ ਇੱਕ ਠੰਡੀ ਸੜਕ ਦੇ ਏਰੀਆ 'ਚ ਇੱਕ ਯੰਗ ਲੜਕੀ ਦੀ ਲਾਸ਼ ਮਿਲੀ ਹੈ ਤੇ ਨਿਊਲੀ ਮੈਰਿਡ ਨੀ 23 ਸਾਲ ਦੀ ਜਿਹੜੀ ਲੜਕੀ ਦੀ ਲਾਸ਼ ਮਿਲੀ ਸਗੀ ਏ ਵੈਰੀ ਬਰੂਟਲੀ ਇੰਜਰਡ ਸੋ ਉਸ ਟਾਈਮ ਇਮੀਡੀਏਟਲੀ ਐਸ ਐਚ ਓ ਕਨਾਲ ਐਸ ਪੀ ਸਿਟੀ ਐਸ ਪੀ ਡੀ ਡੀ ਐਸ ਪੀ ਸਿਟੀ 1 ਅੰਮ੍ਰਿਤਪਾਲ ਪਾਟੀ ਔਰ ਸਾਡੇ ਇਨਚਾਰਜ ਸੀ ਆਈ ਏ 2 ਕਰਨ ਇਹ ਸਾਰੇ ਮੌਕੇ ਤੇ ਗਏ ਸਿਗੇ ਔਰ ਪ੍ਰੀਲੀਮਿਨਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੰਡ ਹੈਗਾ ਸਾਹਿਲ ਉਰਫ ਰੌਨਕ ਔਰ ਜਿਹੜੀ ਲੜਕੀ ਦੀ ਮਦਰ ਹੈ ਉਹ ਉੱਥੇ ਮਿਲੇ ਸੀਗੇ ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ ਅੰਡਰ ਦ ਸੈਕਸ਼ਨ ਆਫ 103 ਬੀ ਐਨਐਸ ਅਗੇਂਸਟ ਅਨ ਆਈਡੈਂਟੀਫਾਈਡ ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ ਚ ਔਰ ਉਸ ਟਾਈਮ ਕਿਉਂਕਿ देयर वाज ਨੋ ਇਟ ਵਾਸ ਅ ਬਲਾਈਂਡ ਮਰਡਰ ਕੋਈ ਸਪੈਸਿਫਿਕ ਪਤਾ ਨਹੀਂ ਸੀਗਾ ਕਿ ਕਹਨੇ ਕੀਤਾ ਹੈ ਬਟ ਜਿਹੜਾ ਉਹਦਾ ਹਸਬੰਡ ਹੈ ਉਹ ਤੁਸੀਂ ਆਈ ਥਿੰਕ ਤੁਸੀਂ ਵੀ ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ ਬਟ ਸਿンス ਇਟ ਵਾਸ ਅ ਬਲਾਈਂਡ ਮਰਡਰ ਅਸੀਂ ਹਰ ਐਂਗਲ ਤੋਂ ਇਸ ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਐਂਡ ਵਿਦਿਨ 24 ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ ਉਹਨੇ ਇਸ ਬਲਾਈਂਡ ਮਰਡਰ ਨੂੰ ਟ੍ਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ ਉਰਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ ਇਹਨੂੰ ਅਰੈਸਟ ਕਰ ਲਿਆ ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪਿਛਕਿਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੋਨਾਂ ਦਾ ਵਿਆਹ ਲਵ ਮੈਰਿਜ ਹੋਈ ਸੀਗੀ ਅਰਾਊਂਡ 2022 ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ ਜੋ ਇਹਨੇ ਇਨੀਸ਼ੀਅਲ ਪੁਛਕੇ ਚ ਦੱਸਿਆ ਹੈ ਪਹਿਲਾਂ ਗੁਰਜੀਤਾਂ ਨਾਂ ਦਾ ਲੜਕਾ ਹੈ ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ ਐਂਡ ਹੌਲੀ-ਹੌਲੀ ਜਿਹੜੀ ਲੜਕੀ ਹੈ ਰਿਤਿਕਾ ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸ-ਬਾਜ਼ੀ ਵੀ ਰਹਿੰਦੀ ਸੀਗੀ ਉਹਨੂੰ ਰੋਕਦਾ ਸੀਗਾ ਬਟ ਇਹਨਾਂ ਦੇ ਤਣਾਅ ਵਧਦੇ ਗਏ ਤੇ 27 ਤਰੀਕ ਨੂੰ ਇਹ ਜਿਹੜਾ ਦੋਸ਼ੀ ਹੈ ਸਾਹਿਲ ਇਹ ਦੱਸਦਾ ਹੈ ਕਿ ਲੜਕੀ ਜਿਹੜੀ ਰਿਤਿਕਾ ਸੀਗੀ ਉਹ ਕਿਸੇ ਕਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ ਔਰ ਇਹਨੇ ਉਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ ਬਿਕੋਜ਼ ਇਹਨੂੰ ਸ਼ੱਕ ਆਫੀ ਕਰਦਾ ਸੀ ਔਰ 27 ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ ਅਰਾਊਂਡ ਮਿਡਲ ਆਫ ਦਿ ਡੇ ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ ਸੋ ਉਸ ਟਾਈਮ ਵੀ ਇਹ ਉਹਨੂੰ ਫਾਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ ਵੀ ਆਫ ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦੇ ਰਹੇ ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ ਤੇ ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਘਰ ਲੈ ਜਾਣ ਲਈ ਆਪਣੇ ਰੇਲਵੇ ਗਰਾਊਂਡ ਦੇ ਨੇੜੇ ਕਨਾਲ ਕਲੋਨੀ ਥਾਣੇ ਦੇ ਰਿਆਜ ਤੇ ਉਦੋਂ ਤੱਕ ਇਹਦੇ ਮਨ 'ਚ ਕਾਫੀ ਜ਼ਿਆਦਾ ਰੋਸ਼ ਪੈਦਾ ਹੋ ਚੁੱਕਾ ਸੀ ਤੇ ਜਦੋਂ ਇਹਨੂੰ ਲੈਣ ਗਿਆ ਤੇ ਇਹਨਾਂ ਦੀ ਕੁਝ ਥੇਰ ਬਹਿਸਬਾਜ਼ੀ ਹੋਈ ਹਸਬੰਡ ਵਾਈਫ ਦੀ ਦੈਨ ਇਵੈਂਚੁਅਲੀ ਇਹ ਉਹਨੂੰ ਕਹਿਣ ਲੱਗਿਆ ਕਿ ਚਲ ਤੈਨੂੰ ਮੈਂ ਲੈ ਕੇ ਚਲਦਾ ਆਪਣੀ ਬਾਈਕ ਤੇ ਜਿਹੜੀ ਉਹਦੀ ਆਪਣੀ ਸਪਲੈਂਡਰ ਬਾਈਕ ਹੈ ਤੇ ਉਨੀ ਦੇਰ ਚ ਇਹਨੇ ਮੌਕਾ ਭਾਲਦੇ ਹੋਏ ਪਹਿਲਾਂ ਇਹਦੇ ਕੋਲ ਆਲਰੇਡੀ ਇੱਕ ਤੇਜ਼ਦਾਰ ਹਥਿਆਰ ਸੀ ਚਾਕੂ ਸਿਗਾ ਇਹਨੇ ਪਹਿਲੇ ਆਪਣੀ ਵਾਈਫ ਨੂੰ ਜਿਹੜੀ neck ਦੀ ਬਿਲਕੁਲ ਸੈਂਸਿਟਿਵ ਪੁਆਇੰਟ ਹੁੰਦਾ back ਦਾ ਪਹਿਲਾਂ ਉਹਦੇ ਤੇ ਇਹਨੇ ਵਾਰ ਕੀਤਾ ਫਿਰ ਜਦੋਂ ਰਿਤਿਕਾ गिर ਗਈ ਤਾਂ ਫਿਰ ਇਹਨੇ ਫਰੰਟ ਸਾਈਡ ਆਫ ਦ neck ਤੇ ਲਗਾਤਾਰ ਉਹਨੂੰ ਵਾਰ ਕਰਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹਨੂੰ ਮਾਰ ਦਿੱਤਾ ਐਂਡ ਆਫਟਰ ਦਟ ਇਹਨੇ ਸੀਨ ਕ੍ਰੀਏਟ ਕਰਨ ਲਈ ਅਗਲੇ ਦਿਨ ਤੱਕ ਇਹ ਸ਼ੋਕੀਤਾ ਪਹਿਲਾਂ ਸ਼ਾਮ ਨੂੰ ਇਹ ਆਪਣੀ ਜਿਹੜੀ ਮਦਰ ਇਨ ਲਾ ਉਹਦੇ ਕੋਲ ਵੀ ਗਿਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਿਹੜਾ ਗੁਰਜੀਤਾ ਇਹਦਾ ਐਕਸ ਬੋਏਫ੍ਰੈਂਡ ਉਹਦੇ ਕੋਲ ਵੀ ਗਏ ਕਿ ਪੁੱਛਣ ਲਈ ਕਿ ਲੜਕੀ ਕਿੱਥੇ ਹੈ ਔਰ ਪੁਲਿਸ ਨੂੰ ਵੀ ਇਹਨਾਂ ਨੇ ਹੀ ਕਿਹਾ ਤੇ ਅਗਲੇ ਦਿਨ ਵੀ ਇਹ ਲੱਭਦੇ ਰਹੇ ਕਿ ਸਾਡੀ ਜਿਹੜੀ ਮੇਰੀ ਵਾਈਫ ਹੈ ਉਹ ਮਿਸਿੰਗ ਹੈ ਬਟ ਅਸੀਂ ਇਹਨਾਂ ਸਾਰੇ ਐਂਗਲਸ ਤੋਂ ਦੇਖਦੇ ਹੋਏ ਔਰ ਆਪਣੀ ਟੈਕਨੀਕਲ ਐਵੀਡੈਂਸ ਔਰ ਇਹਦੇ ਫੋਨਸ ਤੇ ਵੀ ਅਸੀਂ ਵੈਰੀਫਾਈ ਕੀਤਾ ਔਰ ਇਹਨੂੰ ਆਬਜ਼ਰਵ ਕਰਦੇ ਕਰਦੇ ਸ਼ੱਕ ਦੇ ਆਧਾਰ ਤੇ ਇਹਨੂੰ ਰਾਉਂਡ ਅਪ ਕੀਤਾ ਤੇ ਜਦੋਂ ਇਹਨੇ ਆਪਣੇ ਇਸ ਜੁਰਮ ਨੂੰ ਕਬੂਲ ਕੀਤਾ ਔਰ ਇਸ ਕੇਸ ਤੇ ਇੰਟਰਸਟਿੰਗ ਇਹ ਹੈ ਕਿ ਸਾਨੂੰ ਜਦੋਂ ਅਸੀਂ ਇਹ ਜਿਹੜਾ ਦੋਸ਼ੀ ਹੈ ਸਾਹਿਲ ਇਹਦਾ ਫੋਨ ਵੀ ਖੰਗਾਲਿਆ ਤੇ ਉਹਦੇ ਚ ਸਾਨੂੰ ਲੱਭਿਆ ਕਿ ਇਹ ਸੋਸ਼ਲ ਮੀਡੀਆ ਦੇ ਥਰੂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇਹਨੇ ਰੀਸੈਂਟਲੀ ਐਕਸੈਸ ਕੀਤੀਆਂ ਮਰਡਰ ਕਮਿਟ ਕਰਨ ਤੋਂ ਬਾਅਦ ਕਿ ਮਰਡਰ ਦੀ ਕੀ ਪਰਿਭਾਸ਼ਾ ਹੁੰਦੀ ਹੈ ਔਰ ਜੇ ਕਿਸੇ ਨੂੰ ਮਾਰ ਦੋ ਤਾਂ ਉਦੋਂ ਬਾਅਦ ਅਸੀਂ ਆਪਣੇ ਪਾਪ ਨੂੰ ਕਿਵੇਂ ਤੋਲ ਸਕਦੇ ਹਾਂ ਸੋ ਇਸ ਤਰ੍ਹਾਂ ਦੀ ਸਰਚਸ ਵੀ ਮਾਰ ਰਹੀ ਸੀ ਸੋ ਦੈਟ ਵਾਸ ਆਲਸੋ ਏਨ ਇੰਪੋਰਟੈਂਟ ਲੀਡ ਜੋ ਸਾਨੂੰ ਇਸ ਕੇਸ ਚ ਹੈਲਪ ਕੀਤਾ ਡਰੇਸ ਕਰਨ ਚ ਸੀ। ਮੈਡਮ ਜੀ ਚਾਈਨਿੰਗ ਕੀ ਇਸ ਵਾਰ ਜਦੋਂ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਅ ਇਹਦੇ ਜੀ ਹੁਣ ਤੱਕ ਦੀ ਪੁੱਛਗਿੱਛ ਇਹ ਪਤਾ ਲੱਗਿਆ ਹੈ ਕਿ ਇਹਨੇ ਅਰਾਊਂਡ 5 ਵਜੇ ਦੇ ਲਾਗੇ-ਸ਼ਾਗੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮੈਡਮ ਜੀ ਮੈਡਮ ਵਨ ਅਟ ਟੂ ਟਾਈਮ ਜੀ 27 ਤਰੀਕ ਮਰਡਰ ਕੀਤਾ ਨੇ 27 ਹਾਂਜੀ 27 ਸ਼ਾਮ ਹਾਂਜੀ। ਇਹਦੇ ਵਿੱਚ ਜਿਹੜੇ ਕੰਪਲੇਨੈਂਟ ਹੈ ਮਦਰ ਦਾ ਮਦਰ ਦਾ ਨਾਂ ਹੈ ਸੁਨੀਤ ਸੀਮਾ ਸਾਈਮਾ ਤੇ ਜਿਹੜਾ ਮੈਮ ਜਿਹੜਾ ਪਤਾ ਲੱਗੇ ਮੋਟਰਸਾਈਕਲ ਤੇ ਲੈ ਕੇ ਗਿਆ ਹੈ ਕਿ ਕੋਈ ਸੀਸੀਟੀਵੀ ਰਾਹੀਂ ਪਤਾ ਲੱਗਿਆ ਹੈ ਜਾਂ ਪੁੱਛ ਕੇ ਚਲੇ ਮੰਨੇ ਇਹ ਜੀ ਜਿਹੜੀ ਉਸ ਟਾਈਮ ਦੀ ਮੌਕੇ ਦੀ ਤਾਂ ਸਾਡੇ ਕੋਲ ਕੋਈ ਸੀਸੀਟੀ ਫੁਟੇਜ ਨਹੀਂ ਹੈ ਬਟ ਡੂਰਿੰਗ ਦ ਇਨਵੈਸਟੀਗੇਸ਼ਨ ਸਾਨੂੰ ਕਈ ਤਰ੍ਹਾਂ ਦੀ ਸੀਸੀਟੀਵੀ ਫੁਟੇਜ ਅਸੀਂ ਵੈਰੀਫਾਈ ਕੀਤੀ ਹੈ ਵਿਚ ਹੈਸ ਲੈਡ ਅਸ ਟੂ ਕ੍ਰੈਕ ਦਿਸ ਕੇਸ ਇਹ ਜੀ ਵੀ ਸਾਹਮਣੇ ਆਏ ਨੇ ਗੁਰਜੀਤ ਸਿੰਘ ਜਿਹੜਾ ਐਕਸ ਬੁਆਏਫ੍ਰੈਂਡ ਤੇ ਰਿੱਤੀ ਦਾ ਉਹਦਾ ਇਕੱਠਾ ਦਾ ਮੜਿਆ ਕੁਈ ਆਈ ਐਂਡ ਟੈਕਨੋ ਨਹੀਂ ਜੀ ਇਸ ਤਰ੍ਹਾਂ ਦੀ ਗੱਲ ਸਾਡੀ ਤਫਤੀਸ਼ 'ਚ ਹਲੇ ਤੱਕ ਨਹੀਂ ਆਈ। ਉਹ ਇੱਥੇ ਬੈਡ ਬੋਡੀ ਮਿਲੀ ਉੱਥੇ ਮਰਡਰ ਕੀਤਾ ਕਿ ਮਤਲਬ ਹੋਰ ਜਗ੍ਹਾ ਮਰ ਦੱਬ ਕੇ ਬੈਡ ਬੋਡੀ ਛੇ ਲਈ। ਨਹੀਂ ਜੀ ਹੁਣ ਤੱਕ ਦੀ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿੱਥੇ ਬੋਡੀ ਮਿਲੀ ਹੈ ਉੱਥੇ ਹੀ ਉਹਨੇ ਮਰਡਰ ਕੀਤਾ ਸੀ। ਦੇਖੋ ਜੀ ਪਹਿਲਾਂ ਤਾਂ ਜੋ ਇਹਨੇ ਸਾਨੂੰ ਤਫਤੀਸ਼ 'ਚ ਦੱਸਿਆ ਹੈ ਕਿ ਲੜਕੀ ਆਪਣੀ ਦੁਕਾਨ ਤੋਂ ਚਲੀ ਗਈ ਜਿੱਥੇ ਕੰਮ ਕਰਦੀ ਹੈ ਉਸ ਤੋਂ ਬਾਅਦ ਇਸ ਪੁਆਇੰਂਟ ਦੇ ਨੇੜੇ ਤੇੜੇ ਉਹਨੇ ਹੀ ਜਦੋਂ ਪਹਿਲਾਂ ਫੋਨ ਆਫ ਕਰ ਗਈ ਉਸ ਤੋਂ ਬਾਅਦ ਉਹਨੇ ਹੀ ਲੜਕੀ ਨੇ ਆਪਣੇ ਹਸਬੰਦ ਨੂੰ ਕਿਹਾ ਸੀ ਕਿ ਇਸ ਲੋਕੇਸ਼ਨ ਤੇ ਆ ਕੇ ਮੈਨੂੰ ਪਿਕ ਕਰ ਲੈ ਤੇ ਇਨਫੈਕਟ ਇਹਨੂੰ ਕਿਉਂਕਿ ਇਹਦਾ ਉਹ ਵੀ ਕਾਮਨ ਫਰੈਂਡ ਸੀ ਗੁਰਜੀਤ ਪਹਿਲਾਂ ਜਾਣਦਾ ਸੀ ਤੇ ਇੱਕ ਹੋਰ ਇਹਦੇ ਦੋਸਤ ਨੇ ਦੱਸ ਦਿੱਤਾ ਸੀ ਕਿ ਅੱਜ ਵੀ ਉਹ ਲੜਕੀ ਜਿਹੜੀ ਰਿਤਿਕ ਹੈ ਉਹਦੇ ਨਾਲ ਹੀ ਗਈ ਹੈ ਤੇ ਸੋ ਇਹਨੇ ਉਸ ਪੁਆਇੰਟ ਦੇ ਨੇੜੇ ਹੀ ਲੈ ਜਾ ਕੇ ਫਿਰ ਰਸਤੇ 'ਚ ਇਹਦਾ ਮਰਡਰ ਕੀਤਾ ਇੱਕ ਸੈਲੀ ਦਾ ਨਾਮ ਵੀ ਇਨਵੋਲਵ ਕੀਤਾ ਵਿੱਚ ਹਾਂਜੀ ਸੈਲੀ ਦਾ ਉਹ ਨਹੀਂ ਦੇਖੋ ਜੀ ਸ਼ੁਰੂ ਚ ਆਪਣੇ ਆਪ ਨੂੰ ਕਵਰ ਅਪ ਕਰਨ ਲਈ ਤੁਹਾਨੂੰ ਪਤਾ ਹੈ ਕਿ ਕੱਲ ਇਹ ਤਾਂ ਇਹੀ ਸ਼ੋਅ ਕਰ ਰਿਆ ਸੀ बार-बार ਕਹਿ ਰਿਹਾ ਸੀ ਕਿ ਜਿਸ ਮੁੰਡੇ ਨਾਲ ਇਹਦਾ ਫੇਰ ਸੀ ਉਹਨੇ ਹੀ ਮਰਡਰ ਕੀਤਾ ਸੋ 올 ਦੀਜ਼ ਪੋਸਿਬਿਲਟੀਜ਼ ਹਵ ਬੀਨ ਰੂਲਡ ਆਊਟ ਇਨ ਹੰਡ ਸਾਡੀ ਤਫ਼ਤੀਸ਼ ਚ ਕਲੀਅਰ ਵੀ ਹੋ ਗਿਆ ਹੈ ਔਰ ਇਹਨੇ ਮੰਨ ਵੀ ਲਿਆ ਹੈ ਕਿ ਇਹਨੇ ਹੀ ਮਰਡਰ ਕਮਿਟ ਕੀਤਾ ਮੈਡਮ ਸਾਹਿਬ ਜੀ ਨਰਸ ਦੀ ਗੱਲ ਕਰੀਏ ਕਿ ਕਿੰਨੇ ਸਾਲ ਹੋ ਗਏ ਹਨ ਮੈਰਿਜ ਦੇ ਇਹ ਜੀ 22 2022 ਦੱਸ ਰਿਹਾ ਹੈ ਕਿ 22 2022 ਉਹ ਬਿਆਨ ਦਿੱਤਾ ਸੀ ਕਿ ਇਹਨਾਂ ਜਿਹੜਾ ਮੋਬਾਈਲ ਲਗਾ ਤਲਵੰਡੀ ਦਾ ਇਹਨਾਂ ਕਹਿੰਦੇ ਤਲਵੰਡੀ ਸਾਹਿਬ ਤੋਂ ਮਾਰਿਆ ਮੈਨੂੰ ਉੱਥੋਂ ਪਿਕਅਪ ਕਰੋ ਉਸ ਦਾ ਕੀ ਮਤਲਬ ਹੈ ਇਹਨੇ ਜੀ ਕਿਹਾ ਸੀਗਾ ਕਿ ਉਹ ਲੋਕੇਸ਼ਨ ਆਪਣੀ ਦੱਸ ਰਹੀ ਸੀ ਸ਼ਾਇਦ ਆਪਣੀ ਮਦਰ ਨੂੰ ਕਿ ਮੈਂ ਤਲਵੰਡੀ ਗਈ ਹੋਈਆਂ ਪਰ ਇਹਨੇ ਆਪ ਤਾਂ ਉੱਥੇ ਹੀ ਬੁਲਾਇਆ ਸੀ ਲੜਕੀ ਨੂੰ ਸੌਰੀ ਲੜਕੀ ਨੇ ਆਪਣੇ ਹਸਬੰਦ ਨੂੰ ਬੁਲਾਇਆ ਸੀ ਕਿ ਰੇਲ ਉਹ ਤਾਂ ਵੀ ਝੂਠ ਮਾਰ ਗਿਆ ਆਪਣੇ ਅਸਮਾਨ ਨਾਲ ਜੀ ਫੋਨ ਇਹਨੇ ਬਦਲ ਕਿਤਾ ਤਰੁੜਾ ਜਿਹਾ ਬਦਲ ਆ ਰਿਹਾ ਐਕਚੁਅਲੀ ਜਿਹੜੇ ਜਗਾ ਕਿਤੇ ਹੋਰ ਸੀ ਇਹ ਜੀ ਤਲਵੰਡੀ ਸਾਬੋ ਜੀ ਉਹਨੇ ਫੋਨ ਤੇ ਕਿਹਾ ਸੀ ਸ਼ਾਇਦ ਆਪਣੀ ਮਦਰ ਨੂੰ ਜਾਂ ਇਹਨੂੰ ਕਿਹਾ ਸੀ ਕਿ ਮੈਂ ਉੱਥੇ ਗਈ ਹੋਈ ਆ ਤਲਵੰਡੀ ਸਾਬੋ ਕਿ ਮੈਂ ਆ ਜਾਉਂਗੀ ਤਾਂ ਉਦੋਂ ਇਹਨੇ ਆਪਣਾ ਫੋਨ ਹੀ ਆਫ ਕਰ ਲਿਆ ਸੀ ਦੁਕਾਨਦਾਰ ਤੋਂ ਕੁਝ ਪਤਾ ਲੱਗ ਗਿਆ ਮਨ ਜਿੱਥੇ ਕੰਮ ਕਰਦੀ ਸੀਗੀ ਦੁਕਾਨਦਾਰ ਜੋ ਹਲੇ ਪੁੱਛਗਿਛ ਨਹੀਂ ਕੀਤੀ ਜੀ ਪਰ ਅਸੀਂ ਕੁਝ ਸੀਸੀਟੀਵੀ ਫੁਟੇਜਸ ਲਈਆਂ ਜਿਹਦੇ ਚ ਸਾਨੂੰ ਹੈਲਪ ਹੋਇਆ ਇਸ ਕੇਸ ਨੂੰ ਤੁਸੀਂ ਇਹ ਚਾਹੋਗੇ ਕਿ ਗੱਲ ਕਰ ਰਹੇ ਸੀਗੇ ਜੀ ਕਿ ਕਾਨੂੰਨੀ ਪੱਖ ਸਰਚ ਕੀਤਾ ਗਿਆ ਜਾਂ ਕੋਈ ਹੋਰ ਪੱਖ ਵગેਰਾ ਸਰਚ ਕੀਤਾ ਗਿਆ ਸੀ ਅਹ ਦੇਖੋ ਜੀ ਅੱਜ ਕੱਲ ਲੋਕ ਸਪੀਕ ਕਰਕੇ ਵੀ ਸਰਚ ਮਾਰਦੇ ਹਨ ਉਹਨੇ ਵਕਫ ਵਕਤ ਤਰ੍ਹਾਂ ਦੀ ਚੀਜ਼ਾਂ ਪੁੱਛੀਆਂ ਆਈਆਂ ਕਿ ਮਰਡਰ ਦੀ ਪਰਿਭਾਸ਼ਾ ਕੀ ਹੈ ਕਿਸੇ ਕੋ ਮਾਨਣੇ ਕੇ ਬਾਦ ਪਛਤਾਚਾਪ ਕੇ ਪਛਤਾਤਾਪ ਕੈਸੇ ਹੁੰਦਾ ਹੈ ਟੈਕਨੀਕਲ ਲੋਕੇਸ਼ਨ ਕੈਸੇ ਸਰਚ ਹੁੰਦੀ ਸੋ ਮੈਂ ਉਹਨੂੰ ਪੁੱਛਿਆ ਵੀ ਸੀ ਸੋ ਉਹਨੇ ਕਿਹਾ ਕਿ ਮੈਂ ਬੋਲ ਬੋਲ ਕੇ ਕਈ ਗਲਤ ਮਿਸਪੈਲਿੰਗ ਮਿਸਟੇਕਸ ਕੀਏ ਸੋ ਹੀ ਵਾਸ ਸਪੀਕਿੰਗ ਵਖਰੇ ਵਖਰੇ ਸਵਾਲ ਆਪਣੇ ਹੈਲਪ ਕਰ ਰਿਹਾ ਸੀ ਵੀ ਗੱਲਬਾਤ ਮਾਨਸਿਕ ਤੌਰ ਤੇ ਕਿਸ ਤਰ੍ਹਾਂ ਲੱਗ ਰਿਹਾ ਹੈ ਜਿਸ ਤਰ੍ਹਾਂ ਸਰਚ ਕਰ ਰਿਹਾ ਹੈ ਇਹ ਤਾਂ ਕੋਈ ਆਮ ਇਨਸਾਨ ਕਰਦਾ ਨਹੀਂ ਹੈਗਾ ਪਰ ਇਹਨੇ ਕੀਤਾ ਵੀ ਮਰਡਰ ਕਰਨ ਤੋਂ ਬਾਅਦ ਦੇਖੋ ਉਹਦੀ ਲਵ ਮੈਰਿਜ ਹੋਈ ਸੀ ਜੋ ਉਹਦੇ ਪਤਾ ਲੱਗਿਆ ਬਟ ਉਹਦੀ ਉਨੇ ਇਹ ਵੀ ਮੰਨਿਆ ਕਿ ਮੇਰਾ ਵੀ ਪਹਿਲਾਂ ਕਿਸੇ ਲੜਕੀ ਦੇ ਨਾਲ ਅਫੇਅਰ ਸੀ ਤੇ ਉਸ ਤੋਂ ਬਾਅਦ ਇਹਦਾ ਵੀ ਸ਼ੁਰੂ ਹੋ ਗਿਆ ਤੇ ਉਹਨਾਂ ਦੀ ਮਨਮੋਟਾਵ ਤਾਂ ਚੱਲ ਹੀ ਰਿਹਾ ਸੀਗਾ ਪਰ ਇਹ ਕਹਿੰਦਾ ਸੀ ਕਿ ਇਹਦੀ ਮਦਰ-ਇਨ-ਲॉ ਨੂੰ ਵੀ ਪਤਾ ਸੀ ਤੇ ਉਹ ਪਹਿਲਾਂ ਜਿਵੇਂ ਇਹ ਪਿੱਛੋਂ ਇਹਦਾ ਪਰਮਨੈਂਟ ਐਡਰੈਸ ਜਨਤਨਗਰ ਦਾ ਹੈ ਪਰ ਕੋਈ ਇਹਨਾਂ ਲੜਾਈਆਂ ਕਰਕੇ ਹੀ ਸ਼ਾਇਦ ਇਹਨਾਂ ਨੇ ਘਰ ਵੀ ਵੱਖਰਾ ਹੁਣ ਰੈਂਟ ਤੇ ਰਹਿਣ ਲੱਗ ਪਏ ਸੀਗੇ ਪਰਸ ਰਾਮਨਗਰ ਤੋਂ ਫੈਮਿਲੀ ਵੀ ਵਾਰ-ਵਾਰ ਇਹਨਾਂ ਨੂੰ ਕਾਉਂਸਲ ਕਰਦੀ ਸੀ ਬਟ ਇਹਨਾਂ ਦੀ ਆਈ ਥਿੰਕ ਰੈਕਰਿੰਗ ਡਿਸਪਿਊਟਸ ਹੈ ਜਿਹਦੇ ਨਾਲ ਇਸ ਲੈਵਲ ਤੱਕ ਪਹੁੰਚ ਗਿਆ ਦੋਨੇ ਫੈਮਿਲੀ ਸਾਂਸੀ ਕਹੀ ਨੇ ਲੜਕੇ ਦੇ ਦੇਖੋ ਜੀ ਲੰਬ ਮੈਰਿਜ ਹੋਈ ਹੈ ਬਟ ਹੀ ਕਲੇਮਸ ਕੇ ਬਾਅਦ ਚਾ ਮਦਰ ਇਨ ਲਾ ਹੋ ਮੰਨੀ ਗਈ ਸੀ ਉਹ ਇੱਕ ਬੇਟਾ ਹੈ ਜਿਹਨਾਂ ਦਾ 2 ਸਾਲ ਦਾ ਹਾਂਜੀ ਜਿਹੜੀ ਲੜਕੀ ਦੀ ਫੈਮਿਲੀ ਸੀਗੀ ਉਹ ਇੱਥੇ ਦੀ ਹੈ ਜਾਂ ਬਾਹਰ ਇੱਥੇ ਦੀ ਹੈ ਜੀ ਮਾਪੇ ਪਰ ਉਹ ਬਕਰੇ ਰੰਦੇ ਐਸਐਸਪੀ ਸਾਹਿਬ ਹਾਂਜੀ ਹਾਂਜੀ ਜਾੜ ਬਹੁਤ ਹੈ ਜੀ ਉੱਥੇ ਹੈ ਨਾ ਟਿਊਲ ਵੀ ਹੈ ਬੈਕ ਸਾਈਡ ਹੂੰ ਕਿਨੇ ਕਨਵਿੰਸ ਕਰ ਲੈ ਪਿੱਛੇ ਕਿਨੇ ਲੈ ਗਿਆ ਜੀ ਨੂੰ ਕਿਨੇ ਮਤਲਬ ਕਿ ਦੇਖੋ ਜੀ ਜਿੱਥੇ ਉਹਨੇ ਲੋਕੇਸ਼ਨ ਤੇ ਬੁਲਾਇਆ ਉਸ ਤੋਂ ਬਾਅਦ ਇਹਨਾਂ ਦੀ ਕੁਝ ਟਾਈਮ ਉੱਥੇ ਕੁਝ ਵਰਬਲ ਆਰਗੂਮੈਂਟਸ ਵੀ ਹੋਏ ਆ ਪਰ ਲੜਕੀ ਨੇ ਜੋ ਸਾਡੀ ਪੁੱਛਗਿੱਛ ਵੀ ਸਾਹਮਣੇ ਆਇਆ ਕਿ ਉਹਨੇ ਨੇਚਰਸ ਕੋਲ اٹੈਂਡ ਕਰਨੀ ਸੀ ਤੇ ਉਹ ਉੱਥੇ ਗਈ ਹੁਣ ਆਈ ਡਨਟ ਵਾਂਟ ਟੂ ਗੈਟ ਇਨਟੂ 댓 ਮਨੀ ਡੀਟੈਲਸ ਤੇ ਉਹਨੇ ਉਸ ਟਾਈਮ ਹੀ ਮੌਕੇ ਦਾ ਫਾਇਦਾ ਚੁੱਕ ਕੇ ਉਹ ਪਹਿਲਾਂ ਹੀ ਆਪਣੇ ਕੋਲ ਦੋ ਚਾਕੂ ਲੈ ਕੇ ਗਿਆ ਸੀਗਾ ਇਕ ਉਹਨੇ ਜਿਹੜਾ ਵਰਤਿਆ ਉਹਨੇ ਜਦੋਂ ਸ਼ੀ ਵਾਸ ਅਟੈਂਡਿੰਗ ਟੂ ਨੇਚਰਸ ਕਾਲ ਉਹਨੇ ਪਹਿਲਾਂ ਉਹਦੀ ਗਰਦਨ ਦੇ ਪਿੱਛੇ ਖੋਪਿਆ ਜਦੋਂ ਡਿਗ ਪਈ ਫਿਰ ਉਹਨੇ ਫਰੰਟ ਸਾਈਡ ਤੋਂ ਉਹਨੂੰ ਫੜ ਕੇ ਪੂਰੀ ਤਰ੍ਹਾਂ ਤੁਸੀਂ ਪਤਾ ਹੀ ਤੁਹਾਨੂੰ ਕਿ ਬਹੁਤ ਗੁਰੀ ਤਰ੍ਹਾਂ ਕਾਇਲ ਮਤਲਬ ਸਾਰੇ ਕਾਨੂੰਨ ਕ੍ਰਮ ਦੇ ਵਿੱਚ ਪੁਲਿਸ ਨੂੰ ਇਹ ਵਿਅਕਤੀ ਉੱਥੇ ਲੈ ਕੇ ਗਿਆ ਜਾਂ ਲੋਕੇਸ਼ਨ ਫੇਸ ਹੋਈ ਜਾਂ ਕੀ ਹੋਇਆ ਜੀ ਇਹਨੇ ਜੀ ਕਾਫੀ ਆਪਣੇ ਵੱਲੋਂ ਕਲੇਵਰ ਬਣਨ ਦੀ ਕੋਸ਼ਿਸ਼ ਕੀਤੀ ਪਹਿਲਾਂ ਤਾਂ ਇਹਨੇ ਆਪਣੀ ਮਦਰ ਇਨ ਲਾ ਕੁਲ ਗਿਆ ਕਿ ਉਹ ਲੜਕੀ ਪਹਿਲਾਂ ਵੀ ਫੋਨ ਕਰ ਰਹੀ ਸੀ ਕਿ ਉਹ ਮਿਲ ਨਹੀਂ ਰਹੀ ਹੈ ਉਸ ਤੋਂ ਬਾਅਦ ਇਹ ਦੋਨੋਂ ਮਿਲ ਕੇ ਗੁਰਜੀਤਤਾ ਦੇ ਘਰ ਗਏ ਉੱਥੇ ਉਹਨਾਂ ਨੇ ਲੜਾਈ ਕੀਤੀ ਵੀ ਤੇਰੇ ਨਾਲ ਹੀ ਗਈ ਸੀ 10 ਕਿਥੇ 올 ਦੱਟ ਫਿਰ ਇਹਨੇ ਲੋਕਲ ਪੁਲਿਸ ਕੋਤਵਾਲੀ ਪਹਿਲਾਂ ਇੱਕ ਨਾਲ ਥਾਣੇ ਗਿਆ ਕਿ ਇਹ ਤੇ ਦੀ ਮਦਰ ਇਨ ਲਾਹ ਕਿ ਮੇਰੀ ਵਾਈਫ ਮਿਸਿੰਗ ਹੈ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਤੂੰ ਕਿਉਂਕਿ ਤੁਹਾਡਾ ਇਨਸੀਡੈਂਟ ਵਕੂਆ ਕੋਤਵਾਲੀ ਏਰੀਆ ਦਾ ਹੈ ਫਿਰ ਇਹ ਕੋਤਵਾਲੀ ਥਾਣੇ ਗਏ 27 ਤਰੀਕ ਦੀ ਸ਼ਾਮ ਨੂੰ ਤੇ ਫਿਰ 28 ਨੂੰ ਸਵੇਰੇ ਆਪ ਹੀ ਲੋਕਲ ਪੁਲਿਸ ਤੋਂ ਹੈਲਪ ਲੈ ਰਹੇ ਸੀ ਕਿ ਫਲਾਨੀ ਲੋਕੇਸ਼ਨ ਚੈੱਕ ਕਰਾ ਦਿਓ ਤੇ ਇਸ ਤਰ੍ਹਾਂ ਇਹਨੇ ਉੱਥੇ ਕੋਈ ਨਾਕਾ ਸਾਡਾ ਲੱਗਿਆ ਸੀ ਸਵੇਰੇ ਉਹਨਾਂ ਨੂੰ ਨਾਲ ਲਿਆ ਕਿ ਮੇਰੀ ਹੈਲਪ ਕਰੋ ਕਿ ਮੇਰੀ ਵਾਈਫ ਦਾ ਲੋਕੇਸ਼ਨ ਇੱਥੇ ਆ ਰਿਹਾ ਸੋ ਹੀ ਟ੍ਰਾਈ ਟੂ ਪਲਾਨ ਐਂਡ ਸ਼ੋ ਕਿ ਮੇਰੀ ਵਾਈਫ ਮਾਰ ਕੇ ਉੱਥੇ ਕਿਸੇ ਨੇ ਸੁੱਟ ਦਿੱਤੇ ਉਹਦੇ ਕਿਤੇ ਵੀ ਪਤਾ ਨਹੀਂ ਆ ਜਿਹੜੀ ਡੈੱਡ ਬੋਡੀ ਸੀ ਉਹਦੇ ਲੱਤਾਂ ਤੇ ਵੀ ਫੱਟਾਂ ਦੇ ਨਿਸ਼ਾਨ ਸੀ ਆਇਆ ਕੋਈ ਅੱਧਾ ਸਾਹਮਣੇ ਹਲੇ ਤੱਕ ਤਾਂ ਜੀ ਉਹਦੇ ਮੇਨਲੀ ਦੋ neck ਦੀ ਇੰਜਰੀਜ਼ ਹੀ ਆ ਫਰੰਟ ਔਰ ਬੈਕ ਤੇ ਜਿਹੜੇ ਚਾਕੂ ਨਾਲ ਲਿਆ ਸੀ ਮੈਂ ਜਿਹੜਾ ਚਾਕੂ ਨਾਲ ਮਾਰਿਆ ਸੀ ਉਹ ਕਰ ਯੂਜ਼ ਕਰਦੇ ਹਾਂ ਉਸ ਤਰ੍ਹਾਂ ਦਾ ਚਾਕੂ ਸੀ ਕਿ ਕਿਸ ਤਰ੍ਹਾਂ ਨਹੀਂ ਜੀ ਨਾਰਮਲ ਚਾਕੂ ਹੀ ਆ ਜਿਹੜੇ ਘਰਾਂ 'ਚ ਹੁੰਦੇ ਨਾਲ ਪਲਾਨਿੰਗ ਦੇ ਨਾਲ ਪਹਿਲੇ ਕਿੱਝ ਕਰੀਏ ਕਿਉਂਕਿ ਉਹਦੇ ਦੋਸਤ ਨੇ ਦੱਸਤਾ ਸੀਗਾ ਜੀ ਕਿ ਅੱਜ ਫੇਰ ਉਸੇ ਮੁੰਡੇ ਨਾਲ ਗਈ ਹੈ ਜੋ ਸਾਡੀ ਤਫ਼ਤੀਸ਼ ਹੈ ਚਾਕੂ ਉਹ ਨਾਲ ਹੀ ਲੈ ਕੇ ਗਿਆ ਸੀ ਇੱਕ ਉਹਨੇ ਯੂਜ਼ ਕੀਤਾ ਦੂਜਾ ਉਹਦੇ ਕੋਲ ਸੀ ਤੇ ਜਿਹੜਾ ਯੂਜ਼ ਕੀਤਾ ਉਹ ਵੀ ਅਸੀਂ ਰਿਕਵਰ ਕਰ ਲਿਆ ਮੈਡਮ ਇਹ ਬੇਸਿਕ ਕੰਮ ਕੀ ਕਰਦਾ ਹੈ ਲੱਗਦਾ ਇਹ ਜੀ ਇੱਕ ਇੰਡੀਅਨ ਸ਼ੈਲਟਰ ਹੋਮ ਫਾਈਨਾਂਸ ਨਾ ਦੀ ਇੰਸਟੀਟਿਊਸ਼ਨ ਹੈ ਉਹਦੇ ਚੋ ਲੋਨ ਆਫੀਸਰ ਦਾ ਕੰਮ ਕਰਦਾ ਹੈ ਅਰਾਊਂਡ 15000 ਦੀ ਤਨਖਾਹ ਹੈ ਮੜੇ ਰਿਮਾਂਡ ਪੁਲਿਸ ਨੇ ਮਾਰ ਦਿੱਤਾ ਹੈ ਹਲੇ ਤਾਂ ਜੀ ਦੀ ਅਰੈਸਟ ਕੀਤੀ ਹੈ ਤੇ ਇਹਨੂੰ ਹਲੇ ਅਸੀਂ ਪੇਸ਼ ਅਦਾਲਤ ਕਰਨਾ ਉਸ ਤੋਂ ਬਾਅਦ ਉਹ ਰਿਮਾਂਡ ਲਿੱਤਾ ਜਾਏਗਾ ਠੀਕ ਹੈ